Poonam Swami ਅ, ਨਾਮ ਦੀ ਇੱਕ ਭੈਣ ਹੈ, ਉਹਦੀ ਇੱਕ ਵੀਡੀਓ ਵਾਇਰਲ ਬਹੁਤ ਜ਼ਿਆਦਾ ਹੋਈ। ਮੈਂ ਉਸ ਨੂੰ ਆਪਣੇ ਪੇਜ ਤੋਂ ਵੀ ਪਾਇਆ ਤੇ ਬਹੁਤ ਸਾਰੇ ਅ, ਸਾਥੀਆਂ ਦੀ ਅਸੀਂ ਡਿਊਟੀ ਵੀ ਲਾਈ ਕਿ ਉਸ ਭੈਣ ਅ, ਦੇ ਪਿੰਡ ਦਾ, ਜੋ ਪਟਿਆਲੇ ਦੇ ਰਹਿਣ ਵਾਲੇ ਲੋਕ ਹਨ, ਉਹ ਅ, ਪਤਾ ਕਰਨ, ਕਨਫਰਮ ਕਰਨ। ਉਸ ਭੈਣ ਨੂੰ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਉਸ ਵੀਡੀਓ ਦੇ ਵਿੱਚ ਭੈਣ ਨੇ ਇੱਕ ਲੋਕਾਂ ਨੂੰ ਅਪੀਲ ਕੀਤੀ ਸੀਗੀ ਕਿ ਕੋਈ ਉਹਨਾਂ ਦੀ ਜ਼ਮੀਨ ਦਾ ਮਸਲਾ ਹੈ ਤੇ ਕੋਈ ਗੁੰਡਾ ਅਨਸਰ, ਸ਼ਰਾਰਤੀ ਤੱਤਵ, ਅਖੌਤੀ ਸਮਾਜ ਸੇਵੀ ਬਣੇ ਹੋਏ ਲੋਕ, ਜਿਨ੍ਹਾਂ ਦੇ ਵਿੱਚ ਉਹ ਭੈਣ ਉਹਨਾਂ ਦੇ ਨਾਮ ਲੈ ਰਹੀ ਹੈ, ਉਹ ਨਾਮ ਮੈਂ ਆਪਣੇ ਮੂੰਹੋਂ ਨਾ ਲੈ ਕੇ ਉਸ ਭੈਣ ਦੇ ਮੂੰਹੋਂ ਹੀ ਬੁਲਵਾ ਕੇ ਤੇ ਆਪ ਜੀ ਨੂੰ ਸੁਣਾਉਣਾ ਚਾਹੁੰਦਾ। ਹੋ ਸਕਦਾ ਕਿ ਆਪ ਜੀ ਨੇ ਉਹ ਵੀਡੀਓ ਖੁਦ ਦੇਖੀ ਹੋਵੇ, ਹੋ ਸਕਦਾ ਕਿ ਉਹ ਵੀਡੀਓ ਦੇਖੀ ਹੋਵੇ, ਲੇਕਿਨ ਫਿਰ ਵੀ ਮੈਂ ਆਪ ਜੀ ਦੇ ਨਾਲ ਉਹ ਵੀਡੀਓ ਜਿਹੜੀ ਆ ਉਹ ਇੱਕ ਵਾਰੀ ਤੁਹਾਨੂੰ ਸਾਂਝੀ ਕਰਵਾ ਦੇਣਾ। ਪਹਿਲਾਂ ਤੁਸੀਂ ਉਹ ਵੀਡੀਓ ਦੇਖੋ ਤੇ ਅੱਜ ਵੀ ਇੱਕ ਭੈਣ ਦੀ ਜ਼ਿੰਦਗੀ ਦੀ ਅ, ਜ਼ਿੰਦਗੀ ਦਾ ਸਵਾਲ ਹੈ, ਉਹਦੇ ਪਰਿਵਾਰ ਦੀ ਜ਼ਿੰਦਗੀ ਦਾ ਸਵਾਲ ਹੈ। ਇਸ ਕਰਕੇ ਮੈਂ ਆਪ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਕਿ ਅਸੀਂ ਇੱਕ ਭੈਣ ਨੂੰ ਇਨਸਾਫ ਦਵਾ ਸਕੀਏ, ਕਿਉਂਕਿ ਹੋ ਸਕਦਾ ਹੈ ਕਿ ਉਸ ਭੈਣ ਨੂੰ ਤੇ ਉਹਦੇ ਪਰਿਵਾਰ ਨੂੰ ਅਹ, ਕੋਈ ਨੁਕਸਾਨ ਨਾ ਪਹੁੰਚਾ ਦਿੱਤਾ ਹੋਵੇ ਉਹ ਅਖੌਤੀ ਬਣੇ ਹੋਏ, ਆਪੋ ਬਣੇ ਹੋਏ ਸਮਾਜ ਸੇਵੀ, ਜੋ ਅਹ, ਜਿਨ੍ਹਾਂ ਦੀ ਅਗਰ ਅਸੀਂ ਬੈਕਗ੍ਰਾਉਂਡ ਦੇਖਦੇ ਹਾਂ ਤੇ ਉਹਨਾਂ ਦਾ ਮੌਜੂਦਾ ਹਾਲਾਤ ਵੀ ਦੇਖਦੇ ਹਾਂ। ਦੋ ਤਿੰਨ ਵਾਰੀ ਤੇ ਮੈਂ ਖੁਦ ਦੇਖ ਚੁੱਕਾ ਹਾਂ ਕਿ ਉਹਨਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਕ੍ਰਿਮੀਨਲ ਮਾਨਸਿਕਤਾ ਹੈ ਤੇ ਉਹ ਦੁਨੀ- ਹਾਥੀ ਦੇ ਦੰਦਾਂ ਦੀ ਤਰ੍ਹਾਂ ਹਨ ਕਿ ਖਾਣ ਵਾਲੇ ਦੰਦ ਹੋਰ ਤੇ ਦਿਖਾਉਣ ਵਾਲੇ ਦੰਦ ਹੋਰ। ਮੇਰੇ ਇਸੇ ਪੇਜ ਤੋਂ ਉਹ ਵੀਡੀਓ ਵੈਸੇ ਭੈਣ ਦੀ ਮੈਂ ਪਾਈ ਵੀ ਹੋਈ ਆ, ਬਹੁਤ ਵਾਇਰਲ ਵੀ ਕੀਤੀ ਆ ਆਪ ਜੀ ਨੇ। ਫਿਰ ਵੀ ਮੈਂ ਆਪ ਜੀ ਦੇ ਨਾਲ ਇੱਕ ਵਾਰੀ ਉਹ ਭੈਣ ਦੀ ਵੀਡੀਓ ਜਿਹੜੀ ਆ ਉਹ ਸਾਂਝੀ ਕਰਨ ਜਾ ਰਿਹਾ ਆ। ਇੱਕ ਵਾਰੀ ਦੇਖਣਾ ਤੁਸੀਂ ਉਸ ਭੈਣ ਦੀ ਅਹ ਭੈਣ ਦੇ ਮੂੰਹੋਂ ਸੁਣੋ ਆ ਉਹ ਵੀਡੀਓ, ਧਿਆਨ ਨਾਲ ਸੁਣਿਓ।
ਪੂਨਮ ਸਵਾਮੀ ਹੈ, ਮੈਂ ਪਿੰਡ ਜਾਂ ਪਟਿਆਲਾ ਤੋਂ ਬਿਲੋਂਗ ਕਰਦੀ ਹਾਂ। ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਿਵੇਂ ਭਾਨਾ ਸਿੱਧੂ, ਬਾਲ ਕੌਰ, ਅਮਨ ਸਿੱਧੂ, ਲੱਖਾ ਸਿਧਾਣਾ ਦੀ ਸ਼ਹਿ ਤੇ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਜਾਇਜ਼ ਨਜਾਇਜ਼ ਹਥਿਆਰ ਅਤੇ ਬੰਦੇ ਲੈ ਕੇ ਮਾਰਨ ਦੀ ਧਮਕੀ ਦੇ ਰਹੇ ਨੇ ਤੇ ਸਾਡਾ ਲੈਂਡ ਗ੍ਰੈਬ ਕਰ ਰਹੇ ਨੇ। ਇਹਦੇ ਵਿੱਚ ਪੁਲਿਸ ਸਾਡੀ ਕੋਈ ਹੈਲਪ ਨਹੀਂ ਕਰ ਰਹੀ।
ਜੇ ਕੱਲ ਮੈਨੂੰ, ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ ਤਾਂ ਉਹਦੇ ਰਿਸਪੌਂਸਿਬਲ ਆ ਚਾਰ ਬੰਦੇ ਹੋਣਗੇ।
ਇਹ ਭੈਣ ਦੀ ਤੁਸੀਂ ਵੀਡੀਓ ਸੁਣ ਲਈ ਹੈ, ਲੇਕਿਨ ਇੱਕ ਵਾਰੀ ਮੈਂ ਇਹਦੀ ਆਡੀਓ ਆਪ ਜੀ ਨੂੰ ਦੁਬਾਰਾ ਸੁਣਾਉਣਾ ਚਾਹੁੰਦਾ ਆ ਕਿ ਉਹਨੇ ਕਿਹੜੇ-ਕਿਹੜੇ ਲੋਕਾਂ ਦਾ ਨਾਮ ਲਿਆ ਆ। ਇੱਕ ਵਾਰੀ ਦੁਬਾਰਾ ਸੁਣਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਸਾਥੀਓ, ਕਿਉਂਕਿ ਇਹ ਜਿਹੜੇ ਅਖੌਤੀ ਸਮਾਜ ਸੇਵੀ ਬਣੇ ਹੋਏ ਨੇ, ਉਦਾਂ ਇਹ ਆਪਣੇ ਬੈਨਰ ਲਾਈ ਫਿਰਦੇ ਨੇ ਵੀ ਧੀਆਂ ਦੇ ਰਾਖੇ ਆ, ਲੇਕਿਨ ਸਾਥੀਓ ਇਹ ਆਪਣੇ ਹੀ ਪੰਜਾਬ ਦੀਆਂ ਧੀਆਂ ਦੇ ਨਾਲ ਕੀ ਵਿਵਹਾਰ ਕਰਦੇ ਨੇ, ਇਹ ਭੈਣ ਨੇ ਆਪਣੀ ਵੀਡੀਓ ਦੇ ਵਿੱਚ ਦੱਸ ਦਿੱਤਾ ਆ। ਇੱਕ ਵਾਰੀ ਮੈਂ ਚਾਹਾਂਗਾ ਕਿ ਮੈਂ ਇਕੱਲੀ ਆਡੀਓ ਤੁਹਾਨੂੰ ਸੁਣਾਵਾਂ, ਬਿਲਕੁਲ ਮੈਂ ਮਾਈਕ ਦੇ ਨਜ਼ਦੀਕ ਕਰਕੇ, ਧਿਆਨ ਨਾਲ ਸੁਣਿਓ।
ਪੂਨਮ ਸਵਾਮੀ ਹੈ, ਮੈਂ ਪਿੰਡ ਜਾਂ ਪਟਿਆਲਾ ਤੋਂ ਬਿਲੋਂਗ ਕਰਦੀ ਹਾਂ। ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਿਵੇਂ ਭਾਨਾ ਸਿੱਧੂ, ਪਾਲ ਕੌਰ, ਅਮਨ ਸਿੱਧੂ, ਲੱਖਾ ਸਿਧਾਣਾ ਦੀ ਸ਼ਹਿ ਤੇ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਜਾਇਜ਼ ਨਜਾਇਜ਼ ਹਥਿਆਰ ਅਤੇ ਬੰਦੇ ਲੈ ਕੇ ਮਾਰਨ ਦੀ ਧਮਕੀ ਦੇ ਰਹੇ ਨੇ ਤੇ ਸਾਡਾ ਲੈਂਡ ਗ੍ਰੈਬ ਕਰ ਰਹੇ ਨੇ। ਇਹਦੇ 'ਚ ਪੁਲਿਸ ਸਾਡੀ ਕੋਈ ਹੈਲਪ ਨਹੀਂ ਕਰ ਰਹੀ। ਜੇ ਕੱਲ ਮੈਨੂੰ, ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ ਤਾਂ ਉਹਦੇ ਰਿਸਪੌਂਸਿਬਲ ਆ ਚਾਰ ਬੰਦੇ ਹੋਣਗੇ।
ਸੋ ਸਾਥੀਓ, ਚੋਰ ਚੋਰੀ ਤੋਂ ਜਾਵੇ, ਹੇਰਾ ਫੇਰੀ ਤੋਂ ਨਾ ਜਾਵੇ। ਤੁਸੀਂ ਅਗਰ ਪੰਜਾਬ ਦੀ ਜ਼ਿੰਮੇਵਾਰੀ ਇਸ ਤਰ੍ਹਾਂ ਦੇ ਅਖੌਤੀ ਜਿਹੜੇ ਆਪੋ ਬੜੇ ਸਮਾਜ ਸੇਵੀ ਹੈ, ਜਿਨ੍ਹਾਂ ਦੀ ਮਾਨਸਿਕਤਾ ਕ੍ਰਿਮੀਨਲ ਹੈ, ਜਿਹੜੇ ਕਈ ਵਾਰ ਜੇਲ੍ਹ ਵਰਗੀ ਯੂਨੀਵਰਸਿਟੀ ਤੋਂ ਇਹ ਲੋਕ ਜੇਲ੍ਹ ਦੇ ਵਿੱਚ ਸੁਧਰਨ ਨਹੀਂ ਜਾਂਦੇ, ਇਹ ਲੋਕ ਜੇਲ੍ਹਾਂ ਦੇ ਵਿੱਚੋਂ ਕ੍ਰਾਈਮ ਦੀਆਂ ਡਿਗਰੀਆਂ ਲੈ ਕੇ ਆਉਂਦੇ ਨੇ। ਸਾਥੀਓ, ਇਸ ਭੈਣ ਦੇ ਨਾਲ ਸਾਡੀ ਜਥੇਬੰਦੀ ਮਜ਼ਲੂਮਾਂ ਮਜ਼ਦੂਰਾਂ ਦੀ ਆਵਾਜ਼ ਨੈਸ਼ਨਲ ਚੈਰੀਟੇਬਲ ਟਰਸਟ, ਸਾਡੀ ਇਹ ਜਥੇਬੰਦੀ ਇਸ ਭੈਣ ਦੇ ਨਾਲ ਹੈ। ਅਸੀਂ ਇਸ ਭੈਣ ਨੂੰ ਨੂੰ ਇਨਸਾਫ ਦਿਵਾਉਣ ਦੇ ਲਈ ਹਰ ਸੰਭਵ ਕੋਸ਼ਿਸ਼ ਕਰਾਂਗੇ। ਅਸੀਂ ਪਟਿਆਲਾ ਦੇ ਸੀਪੀ ਸਾਹਿਬ, ਕਿਉਂਕਿ ਪਟਿਆਲਾ ਦੇ ਸੀਪੀ ਸਾਹਿਬ ਦੇ ਜਦੋਂ ਧਿਆਨ ਚ ਲਿਆਂਦੀ ਹੈ, ਕਿਉਂਕਿ ਹੁਣ ਤੁਹਾਨੂੰ ਵੀ ਪਤਾ ਵੀ ਇੱਕ ਦੋ ਦਿਨਾਂ ਦੇ ਵਿੱਚ ਹਰ ਸੀਪੀ ਔਰ ਐਸਐਸਪੀ ਜਿਹੜੇ ਨੇ ਉਹ ਬਦਲੀ ਹੋਏ ਨੇ। ਸੋ ਅਸੀਂ ਪਟਿਆਲਾ ਦੇ ਜੋ ਪਹਿਲੇ ਸੀਪੀ ਸਨ ਉਹਨਾਂ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਹੈ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਡੀਜੀਪੀ ਸਾਹਿਬ ਦੇ ਧਿਆਨ ਦੇ ਵਿੱਚ ਵੀ ਇਹ ਗੱਲ ਸਾਡੀ ਟੀਮ ਨੇ ਲਿਆ ਦਿੱਤੀ ਹੈ। ਅਸੀਂ ਮਾਣਯੋਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਧਿਆਨ ਦੇ ਵਿੱਚ ਵੀ ਇਹ ਗੱਲ ਜਿਹੜੀ ਹੈ ਉਹ ਬਹੁਤ ਜਲਦ ਅਸੀਂ ਉਹਨਾਂ ਨਾਲ ਮਿਲ ਕੇ ਸਾਡੀ ਟੀਮ ਤੇ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣ ਜਾ ਰਹੀ ਹੈ। ਭਗਵੰਤ ਮਾਨ ਸਾਹਿਬ ਜੀ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਭਗਵੰਤ ਮਾਨ ਸਾਹਿਬ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇਹ ਹੈ ਕਿ ਤੁਸੀਂ ਕਹਿ ਰਹੇ ਸੀਗੇ ਇੱਕ ਪਾਸੇ ਤੁਸੀਂ ਗੈਂਗਸਟਰ ਤੇ ਜਿਹੜੇ ਕੁਝ ਚਿੰਦੀ ਚੋਰ ਨੇ, ਮੱਝਾਂ ਚੋਰ, ਬੱਕਰੀਆਂ ਚੋਰ, ਤੁਸੀਂ ਕਿਹਾ ਸੀ ਵੀ ਇਹਨਾਂ ਦੇ ਉੱਤੇ ਜਲਦੀ ਨੱਥ ਪਾਈ ਜਾਊਗੀ, ਲੇਕਿਨ ਇੱਕ ਪਾਸੇ ਇਹੀ ਚਿੰਦੀ ਚੋਰ, ਬੱਕਰੀਆਂ ਮੱਝਾਂ ਚੋਰ ਜਿਹੜੇ ਨੇ ਇਹ ਦੋ ਦੋ ਚਾਰ ਚਾਰ ਹਜ਼ਾਰ ਭਾੜੇ ਦੇ ਉੱਤੇ ਭੁੱਕੀ ਦਾ ਲਾਲਚ ਦੇ ਕੇ ਤੇ ਜਾਂ ਸ਼ਰਾਬ ਦਾ ਲਾਲਚ ਦੇ ਕੇ ਜਾਂ ਜਲੇਬੀਆਂ ਦਾ ਲਾਲਚ ਦੇ ਕੇ ਗਰੀਬਾਂ ਨੂੰ ਇਹ ਆਪਣੇ ਇਕੱਠ ਕਰਕੇ ਦਿਖਾਉਂਦੇ ਆ ਤੇ ਫਿਰ ਸਰਕਾਰਾਂ ਦੇ ਉੱਤੇ ਦਬਾਅ ਬਣਾਉਂਦੇ ਆ ਕਿ ਇਹਨਾਂ ਦੇ ਜਿਹੜੇ ਪਰਚੇ ਨੇ ਉਹ ਰੱਦ ਕਰਵਾਏ ਜਾਣ। ਅਗਰ ਪੰਜਾਬ ਦੇ ਵਿੱਚ ਇਹੀ ਹਾਲਾਤ ਰਹੇ ਤੇ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਹਾਲਾਤ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਿਗੜ ਜਾਣਗੇ। ਸੋ ਮੇਰੀ ਹੱਥ ਜੋੜ ਕੇ ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਹੈ, ਡੀਜੀਪੀ ਸਾਹਿਬ ਨੂੰ ਇਹ ਬੇਨਤੀ ਹੈ ਕਿ ਕਿਰਪਾ ਅਗਰ ਇਸ ਤਰ੍ਹਾਂ ਦੀਆਂ ਭੈਣਾਂ, ਦੇਖੋ ਇੱਕ ਪਾਸੇ ਤੇ ਅਸੀਂ ਨਾਰਾ ਲਾ ਰਹੇ ਹਾਂ ਕਿ ਬੇਟੀ ਬਚਾਓ, ਬੇਟੀ ਪੜਾਓ, ਬੇਟੀ ਬਚਾਓ, ਤੇ ਇੱਕ ਬੰਨੇ ਇਹ ਦੱਸ ਰਹੀ ਹੈ ਤੇ ਉਹ ਮੈਂ ਆਪਣੀ ਜ਼ੁਬਾਨ ਗੰਦੀ ਨਹੀਂ ਕਰਨਾ ਚਾਹੁੰਦਾ ਇਹਨਾਂ ਲੋਕਾਂ ਦਾ ਨਾਮ ਲੈ ਕੇ, ਲੇਕਿਨ ਇਹ ਜਿਹੜੇ ਮੱਝਾਂ ਇਹ ਜਿਹੜੇ ਮੱਝਾਂ ਚੋਰ ਬੱਕਰੀਆਂ ਚੋਰ ਨੇ, ਇਹ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਹੌਸਲੇ ਜਿਹੜੇ ਨੇ ਉਹ ਖੁੱਲ ਚੁੱਕੇ ਨੇ। ਇਹ ਦੁਨੀਆ ਦੀ ਨਜ਼ਰ ਦੇ ਵਿੱਚ ਤੇ ਬਣ ਰਹੇ ਆ ਵੀ ਅਸੀਂ ਪੰਜਾਬ ਦੇ ਰਾਖੇ ਆ, ਅਸੀਂ ਪੰਜਾਬੀ ਮਾਂ ਬੋਲੀ ਦੇ ਰਾਖੇ ਆ। ਇਹ ਹਾਥੀ ਦੇ ਦੰਦ ਆ ਜਿਹੜੇ ਤੁਹਾਨੂੰ ਦਿਖ ਰਹੇ ਆ, ਇੱਕ ਹਾਥੀ ਦੇ ਦੰਦ ਹੁੰਦੇ ਆ ਖਾਣ ਵਾਲੇ, ਉਹ ਖਾਣ ਵਾਲੇ ਦੰਦ ਇਸ ਭੈਣ ਨੇ ਤੁਹਾਨੂੰ ਉਹਨਾਂ ਛਪਰੀ ਗੁੰਡੇ ਜਿਹੜੇ ਮੱਝਾਂ ਚੋਰ ਜਾਂ ਬੱਕਰੀ ਚੋਰ ਨੇ ਉਹਨਾਂ ਦੇ ਹਾਥੀ ਦੇ ਖਾਣ ਵਾਲੇ ਦੰਦ ਜਿਹੜੇ ਨੇ ਇਸ ਭੈਣ ਨੇ ਤੁਹਾਨੂੰ ਦਿਖਾ ਦਿੱਤੇ ਨੇ। ਸੋ ਮੇਰੀ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਭੈਣ ਨੂੰ ਇਨਸਾਫ ਮਿਲ ਸਕੇ, ਇਸ ਲਈ ਆਓ ਆਪਾਂ ਸਾਰੇ ਰਲ ਕੇ ਕੋਸ਼ਿਸ਼ ਕਰੀਏ, ਕਿਉਂਕਿ ਅਸੀਂ ਇਸ ਭੈਣ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਟਿਆਲਾ ਦੇ ਇਹ ਜਿਹੜੇ ਵੀ ਪਿੰਡ ਚ ਰਹਿੰਦੀ ਹੈ, ਅਸੀਂ ਮੈਂ ਪਟਿਆਲਾ ਦੇ ਜਿੰਨੇ ਵੀ ਸਾਥੀ ਦੇਖ ਰਹੇ ਨੇ ਇੱਥੇ ਅਗਰ ਦੇਖ ਰਹੇ ਨੇ, ਪਲੀਜ਼ ਤੁਸੀਂ ਕੋਸ਼ਿਸ਼ ਕਰੋ, ਇੱਕ ਵਾਰੀ ਵੀਡੀਓ ਤੁਹਾਨੂੰ ਮੈਂ ਫੇਰ ਦਿਖਾ ਦਿੰਦਾ ਆ, ਔਰ ਤੁਸੀਂ ਕੋਸ਼ਿਸ਼ ਕਰੋ ਕਿ ਅਗਰ ਇਸ ਪਿੰਡ ਦੇ ਨਾਮ ਨੂੰ ਪਹਿਚਾਣ ਕੇ ਇਸ ਭੈਣ ਤੱਕ ਸੰਪਰਕ ਕਰੋ ਔਰ ਉਹਨਾਂ ਦੀ ਜਿੰਨੀ ਵੀ ਇਨਫੋਰਮੇਸ਼ਨ ਤੁਸੀਂ ਸਾਨੂੰ ਦੇ ਸਕਦੇ ਆ, ਅਸੀਂ ਆਪਣੇ ਸਾਥੀਆਂ ਨੂੰ ਵੀ, ਸਾਡੀ ਮਜਲੂਮਾ ਮਜਬੂਰਾਂ ਦੀ ਆਵਾਜ਼ ਜੋ ਟੀਮ ਹੈ ਉਹਦੇ ਜਿੰਨੇ ਵੀ ਸਾਥੀ ਪਟਿਆਲਾ ਤੋਂ ਨੇ, ਅਸੀਂ ਉਹਨਾਂ ਦੀ ਵੀ ਵੈਸੇ ਡਿਊਟੀ ਲਾਈ ਹੈ, ਪਰ ਜੇ ਕੋਈ ਸਾਥੀ ਇਸ ਭੈਣ ਨੂੰ ਜਾਣਦਾ ਹੈ ਤੇ ਮੈਂ ਵੀਡੀਓ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦਾ ਆ, ਤੁਸੀਂ ਪਲੀਜ਼ ਇਸ ਭੈਣ ਨੂੰ ਪਹਿਚਾਣੋ। ਅਗਰ ਇਹ, ਕਿਉਂਕਿ ਇਸ ਭੈਣ ਦੇ ਨਾਲ ਸਾਡਾ ਕੋਈ ਸੰਪਰਕ ਨਹੀਂ ਹੋ ਪਾ ਰਿਹਾ, ਅਗਰ ਇਹ ਭੈਣ ਖੁਦ ਕਿਤੇ ਵੀ ਸੁਣਦੀ ਹੋਵੇ ਤੇ ਇਸ ਭੈਣ ਨੂੰ ਮੈਂ ਦੱਸਣਾ ਚਾਹੁੰਦਾ ਆ, ਭੈਣੇ ਬਿਲਕੁਲ ਘਬਰਾਉਣ ਵਾਲੀ ਕੋਈ ਗੱਲ ਨਹੀਂ, ਤੁਹਾਡੀ ਲੈਂਡ ਨੂੰ ਕੋਈ ਮੱਝਾਂ ਚੋਰ ਬੱਕਰੀ ਚੋਰ ਗ੍ਰੈਬ ਨਹੀਂ ਕਰ ਸਕੇਗਾ। ਇਦਾਂ ਦੇ ਚਿੰਦੀ ਚੋਰ ਜਿਹੜੇ ਛਪਰੀ ਗੁੰਡੇ ਨੇ, ਜਿਹੜੇ ਦੋ ਦੁੱਕੀ ਦੇ ਜਿਹੜੇ ਗੁੰਡੇ ਨੇ, ਇਹਨਾਂ ਨੂੰ ਵੈਸੇ ਤਾਂ ਸਾਡੀਆਂ ਸਰਕਾਰਾਂ ਵੀ ਨੱਥ ਪਾਉਂਦੀਆਂ ਨੇ, ਪਰ ਇਦਾਂ ਦੀ ਇਦਾਂ ਦੇ ਲੋਕ ਜਿਹੜੇ ਨੇ ਬੜੇ ਸ਼ਾਤਰ ਦਿਮਾਗ ਨੇ। ਇਹ ਕੀ ਕਰਦੇ ਆ, ਭੀੜ ਦਾ ਇਕੱਠ ਕਰਕੇ ਇਹ ਜਿੰਨੇ ਲੁੱਚੇ ਲਫੰਗੇ ਚੌਧਰੀ ਤੇ ਜਿੰਨੇ ਇਹ ਗੁੰਡੇ ਅਨਸਰ ਨੇ, ਇਹ ਇਕੱਠ ਕਰ ਲੈਂਦੇ ਆ, ਇਕੱਠੇ ਹੋ ਕੇ ਗੁੰਡੇ ਅਨਸਰ ਚੋਰ ਚੋਰ ਮਸੇਰੇ ਭਾਈ ਇੱਕ ਦੂਸਰੇ ਦੀ ਹੈਲਪ ਕਰਦੇ ਆ। ਤੇ ਇਹਨਾਂ ਨੇ ਜਿੱਦਾਂ ਪਿੱਛੇ ਜੇ ਮਹਾਰਾਜ ਦੇ ਵਿੱਚ ਇਕੱਠ ਕਰਕੇ ਤੇ ਪਰਚੇ ਰੱਦ ਕਰਵਾਏ ਸੀ, ਤੇ ਇਹ ਸੋਚਦੇ ਹੋਣਗੇ ਕਿ ਹਰ ਵਾਰ ਇਹਨਾਂ ਦੇ ਇਹ ਇਹ ਦਬਾਅ ਬਣਾ ਦੇਣਗੇ ਸਰਕਾਰਾਂ ਦੇ ਉੱਤੇ ਤੇ ਇਹ ਆਪਣੇ ਪਰਚੇ ਰੱਦ ਕਰਵਾ ਲੈਣਗੇ। ਮੈਂ ਇਸ ਭੈਣ ਨੂੰ ਦੱਸਣਾ ਚਾਹੁੰਦਾ ਹਾਂ, ਭੈਣੇ ਮਜਲੂਮਾ ਮਜ਼ਦੂਰਾਂ ਦੀ ਆਵਾਜ਼ ਜਥੇਬੰਦੀ ਦੀ ਪੂਰੀ ਟੀਮ ਤੇਰੇ ਨਾਲ ਖੜੀ ਹੈ। ਹੋਰ ਵੀ ਜਥੇਬੰਦੀਆਂ ਤੇ ਬਹੁਤ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਨ੍ਹਾਂ ਨਾਲ ਸਾਡੀ ਮੀਟਿੰਗ ਹੋਈ ਹੈ। ਅਸੀਂ ਭੈਣੇ ਤੈਨੂੰ ਇਨਸਾਫ ਦਿਵਾਵਾਂਗੇ ਔਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਾਂਗੇ। ਅਗਰ ਤੁਸੀਂ ਸਾਨੂੰ ਕਿਤੇ ਵੇਖ ਰਹੇ ਹੋ ਸਾਡੀ ਇਸ ਵੀਡੀਓ ਨੂੰ, ਤੇ ਪਲੀਜ਼ ਸਾਡਾ ਫੋਨ ਨੰਬਰ ਹੈ ਅਠਾਨਵੇਂ ਸੱਤ ਛੇ ਚਾਰ ਜ਼ੀਰੋ ਇੱਕ ਨੌ ਅੱਠ ਜ਼ੀਰੋ, ਅਠਾਨਵੇਂ ਸੱਤ ਛੇ ਚਾਰ ਜ਼ੀਰੋ ਇੱਕ ਨੌ ਅੱਠ ਜ਼ੀਰੋ। ਮੈਂ ਇੰਗਲਿਸ਼ ਦੇ ਵਿੱਚ ਇੱਕ ਵਾਰੀ ਰਿਪੀਟ ਕਰ ਦਿੰਦਾ ਆ, ਨੌਂ ਅੱਠ ਸੱਤ ਛੇ ਚਾਰ ਜ਼ੀਰੋ ਇੱਕ ਨੌ ਅੱਠ ਜ਼ੀਰੋ, ਇਹ ਸਾਡਾ ਫੋਨ ਨੰਬਰ ਹੈ। ਅਗਰ ਇਸ ਭੈਣ ਦੇ ਬਾਰੇ ਕਿਸੇ ਨੂੰ ਵੀ ਜਾਣਕਾਰੀ ਹੋਵੇ ਤੇ ਪਲੀਜ਼ ਉਹ ਜਾਣਕਾਰੀ ਸਾਡੇ ਨਾਲ ਜੇ ਤੁਸੀਂ ਸਾਂਝੀ ਕਰ ਸਕੋ ਤੇ ਅਸੀਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ, ਤਾਂ ਕਿ ਇਸ ਭੈਣ ਨੂੰ ਇਨਸਾਫ ਜਿਹੜਾ ਹੈ ਉਹ ਮਿਲ ਸਕੇ। ਕਿਉਂਕਿ ਇਸ ਭੈਣ ਨੇ ਦੱਸਿਆ ਹੈ ਵੀ ਇਹਨਾਂ ਦੀ ਕੋਈ ਜ਼ਮੀਨ ਹੈ, ਉਹ ਇਹ ਗੁੰਡਾ ਅਨਸਰ ਲੋਕ ਜਿਹੜੇ ਨੇ ਉਹ ਦੱਬਣ ਨੂੰ ਫਿਰਦੇ ਨੇ, ਕਿਉਂਕਿ ਇਹ ਦੁਨੀਆ ਦੇ ਸਾਹਮਣੇ ਇੱਕ ਪੱਖ ਤੇ ਦਿਖਾਉਂਦੇ ਆ ਵੀ ਇਹ ਪੰਜਾਬ ਦੀ ਪੰਜਾਬ ਦੇ ਬੜੇ ਹਿਤੈਸ਼ੀ ਨੇ, ਪੰਜਾਬੀ ਮਾਂ ਬੋਲੀ ਦੇ ਹਿਤੈਸ਼ੀ ਨੇ। ਇਹ ਲੋਕ ਸਿਰਫ ਇਹ ਸਿਆਸਤੀ ਲੋਕ ਨੇ। ਇਹਨਾਂ ਦੇ ਇਹਨਾਂ ਦੀਆਂ ਜਿਹੜੀਆਂ ਅਗਰ ਜਿਹੜੀਆਂ ਮਿੱਠ ਬੋਲੜੇ ਜਾਂ ਇਹ ਜਿਸ ਹਿਸਾਬ ਦੇ ਨਾਲ ਇਹ ਬੋਲਦੇ ਆ, ਇਹ ਤੁਹਾਨੂੰ ਸ਼ਬਦਾਂ ਦੇ ਜਾਦੂ ਦੇ ਨਾਲ ਆਪਣੇ ਮਗਰ ਲਾਉਂਦੇ ਆ। ਦਰਅਸਲ ਇਹਨਾਂ ਲੋਕਾਂ ਦੀ ਜਿਹੜੀ ਕ੍ਰਿਮੀਨਲ ਮਾਨਸਿਕਤਾ ਆ ਉਹ ਇਹ ਕਦੀ ਛੱਡ ਨਹੀਂ ਸਕਦੇ, ਕਿਉਂਕਿ ਜਿਹੜਾ ਬੰਦਾ ਜੇਲ੍ਹ 'ਚ ਜਾਂਦਾ ਹੈ, ਤੁਸੀਂ ਸੋਚਦੇ ਹੋ ਵੀ ਜੇਲ੍ਹ ਸੁਧਾਰ ਕਰਨੇ, ਪਰ ਮੈਂ ਸਮਝਦਾ ਆ ਵੀ ਜੇਲ੍ਹ ਜਿਹੜੇ ਨੇ ਉਹ ਬੰਦੇ ਨੂੰ ਹੋਰ ਕ੍ਰਾਈਮ ਜਿਹੜਾ ਆ ਉਹਦੇ ਵਿੱਚ ਪੱਕਾ ਕਰ ਦਿੰਦੇ ਨੇ। ਉਹ ਸੁਧਰਨ ਦੀ ਬਜਾਏ ਉਹ ਬਲਕਿ ਕ੍ਰਾਈਮ ਦੀਆਂ ਨਵੀਆਂ-ਨਵੀਆਂ ਟੈਕਨੀਕਸ ਸਗੋਂ ਜੇਲ੍ਹ ਦੇ ਵਿੱਚੋਂ ਸਿੱਖ ਕੇ ਆਉਂਦਾ ਆ, ਕਿਉਂਕਿ ਉੱਥੋਂ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਸੰਪਰਕ ਹੁੰਦੇ ਆ ਉਹ ਬਿਲਕੁਲ ਮਾਹਿਰ ਕ੍ਰਿਮੀਨਲ ਲੋਕਾਂ ਦੇ ਨਾਲ ਉਹਨਾਂ ਦੇ ਸੰਪਰਕ ਜਿਹੜਾ ਹੁੰਦਾ ਆ। ਮੈਂ ਇੱਕ ਵਾਰੀ ਫੇਰ ਤੁਹਾਨੂੰ ਉਹ ਵੀਡੀਓ ਜਿਹੜੀ ਆ ਉਹ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਆ। ਸੋ ਪਲੀਜ਼ ਕੋਸ਼ਿਸ਼ ਕਰੋ, ਅਗਰ ਇਸ ਭੈਣ ਦੀ ਕਿਸੇ ਨੂੰ ਵੀ ਕੋਈ ਜਾਣਕਾਰੀ ਹੋਵੇ, ਇੱਕ ਹੱਥ ਜੋੜ ਕੇ ਮੇਰੀ ਬੇਨਤੀ ਹੈ, ਫਿਰ ਤੁਹਾਡੇ ਨੀਚੇ ਇੱਕ ਸ਼ੇਅਰ ਦਾ ਬਟਨ ਆ ਰਿਹਾ ਮੇਰੇ ਵੀਰੋ, ਉਸ ਸ਼ੇਅਰ ਦੇ ਬਟਨ ਦੇ ਉੱਤੇ ਤੁਸੀਂ ਉਹਨੂੰ ਅਗਰ ਦੱਬਦੇ ਹੋ ਤੇ ਗਰੁੱਪਾਂ ਦੇ ਵਿੱਚ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ। ਇੱਕ ਪੁੰਨ ਦਾ ਕੰਮ ਹੈ। ਅਸੀਂ ਇੱਕ ਭੈਣ ਦੀ ਤੇ ਉਹਦੇ ਪਰਿਵਾਰ ਦੀ ਜ਼ਿੰਦਗੀ ਬਚਾਉਣਾ ਚਾਹੁੰਦੇ ਹਾਂ। ਅਸੀਂ ਕਿਸੇ ਵੀ ਤਰੀਕੇ ਦੇ ਉਸ ਭੈਣ ਨੂੰ ਸਾਡੀ ਮਦਦ ਦੀ ਲੋੜ ਹੋਊਗੀ, ਚਾਹੇ ਉਸ ਭੈਣ ਨੂੰ ਕਾਨੂੰਨੀ ਤੌਰ ਦੇ ਉੱਤੇ ਮਦਦ ਦੀ ਲੋੜ ਹੋਊਗੀ, ਅਸੀਂ ਵਕੀਲ ਉਪਲਬਧ ਕਰਵਾਵਾਂਗੇ। ਸਾਡੀ ਗਿਆਰਾਂ ਹਾਈ ਕੋਰਟ ਦੇ ਗਿਆਰਾਂ ਵਕੀਲਾਂ ਦੀ ਸਾਡੀ ਟੀਮ ਹੈ ਜਿਹੜੀ ਬਿਲਕੁਲ ਨਿਡਰਤਾ ਦੇ ਨਾਲ ਕਿਸੇ ਦੇ ਦਬਾਅ ਹੇਠ ਨਹੀਂ ਆਉਂਦੀ ਔਰ ਉਹ ਕਿਸੇ ਵੀ ਤਰ੍ਹਾਂ ਦੇ ਕ੍ਰਾਈਮ ਦੇ ਉੱਤੇ ਨਕੇਲ ਪਾਉਣ ਵਾਸਤੇ, ਦੋਸ਼ੀਆਂ ਨੂੰ ਜੇਲ੍ਹ ਪਹੁੰਚਾਉਣ ਵਾਸਤੇ ਉਹ ਸਾਡੀ ਟੀਮਾਂ ਕੰਮ ਕਰਦੀਆਂ ਨੇ। ਸਾਡੀ ਉਹਨਾਂ ਵਕੀਲਾਂ ਦੀ ਟੀਮ ਦੇ ਨਾਲ ਗੱਲਬਾਤ ਹੋ ਚੁੱਕੀ ਹੈ ਤੇ ਮੈਂ ਇਸ ਪੂਨਮ ਸਵਾਮੀ ਭੈਣ ਨੂੰ ਬੇਨਤੀ ਕਰਦਾ, ਅਗਰ ਤੁਸੀਂ ਇਹ ਵੀਡੀਓ ਕਿਤੇ ਦੇਖ ਰਹੇ ਹੋ, ਸਾਡਾ ਫੋਨ ਨੰਬਰ ਹੈ ਨੌਂ ਅੱਠ ਸੱਤ ਛੇ ਚਾਰ ਨੌਂ ਅੱਠ ਸੱਤ ਛੇ ਚਾਰ ਜ਼ੀਰੋ ਇੱਕ ਨੌਂ ਅੱਠ ਜ਼ੀਰੋ ਇਹ ਸਾਡਾ ਫੋਨ ਨੰਬਰ ਹੈ ਤੇ ਭੈਣ ਮੇਰੀਏ, ਤੁਸੀਂ ਸਾਡੇ ਨਾਲ ਸੰਪਰਕ ਕਰੋ। ਅਸੀਂ ਤੁਹਾਨੂੰ ਤੱਤੀ ਵਾ ਵੀ ਨਹੀਂ ਲੱਗਣ ਦੇਵਾਂਗੇ, ਕਿਉਂਕਿ ਅਸੀਂ ਆਪਣੇ ਰਹਿਬਰਾਂ ਮਹਾਪੁਰਸ਼ਾਂ ਦੀ ਸੋਚ ਦੇ ਉੱਤੇ ਪਹਿਰਾ ਦੇ ਰਹੇ ਹਾਂ ਔਰ ਗੁਰੂ ਸਾਹਿਬ ਦੇ ਫਲਸਫੇ ਨੂੰ ਲਾਗੂ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਾਡਾ ਮਕਸਦ ਹੈ ਕਿ ਜੋ ਗੁਰੂ ਸਾਹਿਬ ਦੇ ਸਿਧਾਂਤ ਹਨ, ਜੋ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਹਨ, ਉਹ ਸਾਡੀ ਪੰਜਾਬ ਦੀ ਧਰਤੀ ਤੇ ਨਹੀਂ, ਪੂਰੇ ਵਰਲਡ ਦੀ ਧਰਤੀ ਦੇ ਉੱਤੇ ਲਾਗੂ ਹੋਣ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਔਰ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਵੀਰੋ, ਇੱਕ ਵਾਰੀ ਫਿਰ ਮੈਂ ਤੁਹਾਨੂੰ ਉਹ ਵੀਡੀਓ ਦਿਖਾ ਰਿਹਾ ਹਾਂ ਤੇ ਇਸ ਵੀਡੀਓ ਦੇ ਵਿੱਚ ਇਹ ਜਿਹੜੀ ਵੀਡੀਓ ਸਾਡੇ ਕੋਲ ਆਈ ਸੀਗੀ ਤੇ ਇਹ ਕਿਸੇ ਨੇ ਫਿਰ ਉਹਨਾਂ ਕ੍ਰਿਮੀਨਲ ਮਨੋਵ੍ਰਿਤੀ ਵਾਲੇ ਉਹਨਾਂ ਜਿਹੜੇ ਚਿੰਦੀ ਚੋਰ ਨੇ, ਮੱਝਾਂ ਚੋਰ ਜਾਂ ਬੱਕਰੀਆਂ ਚੋਰ ਨੇ, ਜਿਹੜੇ ਪ੍ਰਵਾਸੀ ਮਜ਼ਦੂਰਾਂ ਦੀਆਂ ਬੱਕਰੀਆਂ ਖੋਲ ਕੇ ਲੈ ਜਾਂਦੇ ਨੇ, ਉਹਨਾਂ ਚੋਰਾਂ ਦੀ ਵੀ ਕਿਸੇ ਨੇ ਫੋਟੋ ਲਾ ਕੇ ਤੇ ਆ ਨਾਲ ਭੇਜੀ ਹੈ। ਭੈਣ ਦੇ ਮੂੰਹੋਂ ਸੁਣੋ ਇੱਕ ਵਾਰ ਫੇਰ।
ਪੂਨਮ ਸਵਾਮੀ ਹੈ, ਮੈਂ ਪਿੰਡ ਜਾਂ ਪਟਿਆਲਾ ਤੋਂ ਬਿਲੋਂਗ ਕਰਦੀ ਹਾਂ। ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਿਵੇਂ ਭਾਨਾ ਸਿੱਧੂ, ਪਾਲ ਕੌਰ, ਅਮਨ ਸਿੱਧੂ, ਲੱਖਾ ਸਿਧਾਣਾ ਦੀ ਸ਼ਹਿ ਤੇ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਜਾਇਜ਼ ਨਜਾਇਜ਼ ਹਥਿਆਰ ਅਤੇ ਬੰਦੇ ਲੈ ਕੇ ਮਾਰਨ ਦੀ ਧਮਕੀ ਦੇ ਰਹੇ ਨੇ ਤੇ ਸਾਡਾ ਲੈਂਡ ਗ੍ਰੈਬ ਕਰ ਰਹੇ ਨੇ। ਇਹਦੇ 'ਚ ਪੁਲਿਸ ਸਾਡੀ ਕੋਈ ਹੈਲਪ ਨਹੀਂ ਕਰ ਰਹੀ। ਜੇ ਕੱਲ ਮੈਨੂੰ, ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ ਤਾਂ ਉਹਦੇ ਰਿਸਪੌਂਸਿਬਲ ਆ ਚਾਰ ਬੰਦੇ ਹੋਣਗੇ।
ਸੋ ਇਸ ਭੈਣ ਨੇ ਖੁਦ ਕਿਹਾ ਆ ਕਿ ਅਗਰ ਇਹਨੂੰ ਜਾਂ ਇਹਦੇ ਪਰਿਵਾਰ ਨੂੰ ਕੁਝ ਵੀ ਹੁੰਦਾ ਆ ਤੇ ਉਹਦੇ ਰਿਸਪੌਂਸੀਬਲ ਇਹ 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 ਜਿਹੜੇ ਛਪਰੀ ਗੁੰਡੇ ਨੇ ਇਹ ਹੋਣਗੇ। ਇਹਨਾਂ ਦਾ ਨਾਮ ਲਿਆ ਆ। ਦੇਖੋ ਵੀਰੋ, ਇਹ ਭੈਣ ਹੈ, ਇੱਕ ਬੇਬਸ ਅਬਲਾ ਮਜਬੂਰ ਭੈਣ ਆ। ਸੋ ਸਾਡੀ ਇਹ ਪੰਜਾਬ ਦੀ ਧਰਤੀ ਜਿਹਨੇ ਹਮੇਸ਼ਾ ਧੀਆਂ ਭੈਣਾਂ ਨੂੰ ਗੁੰਡੇ ਅਨਸਰਾਂ ਤੋਂ ਬਚਾਇਆ, ਉਹਨਾਂ ਦੀਆਂ ਇੱਜ਼ਤਾਂ ਬਚਾਈਆਂ ਨੇ, ਸਾਡੇ ਕਲਗੀਧਰ ਪਿਤਾ ਨੇ ਆਪਣੇ ਪੁੱਤ ਤੱਕ ਵਾਰ ਦਿੱਤੇ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ। ਤੁਸੀਂ ਆਪ ਸੋਚ ਕੇ ਦੇਖੋ ਵੀ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਅਗਰ ਸਾਡੇ ਰਹਿਬਰ, ਅਗਰ ਮਹਾਪੁਰਸ਼ ਧੀਆਂ ਦੀਆਂ ਇੱਜ਼ਤਾਂ ਬਚਾ ਕੇ ਲਿਆਉਂਦੇ ਰਹੇ। ਅਸੀਂ ਇੱਥੇ ਕਿਸੇ ਧਰਮ ਵਿਸ਼ੇਸ਼, ਜਾਤੀ ਜਾਂ ਧਰਮ ਦੀ ਗੱਲ ਨਹੀਂ ਕਰਾਂਗੇ। ਉਹ ਇਸ ਦੇਸ਼ ਦੀਆਂ ਧੀਆਂ ਸਨ ਜਿਨ੍ਹਾਂ ਨੂੰ ਸਿੰਘ ਸੂਰਮੇ ਛੁਡਵਾ ਕੇ ਲਿਆਉਂਦੇ ਸੀਗੇ ਔਰ ਉਹਨਾਂ ਨੇ ਹਮੇਸ਼ਾ ਉਹਨਾਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਨੇ। ਤੇ ਤੁਸੀਂ ਹੁਣ ਸੋਚ ਕੇ ਦੇਖੋ ਵੀ ਇਹ ਜਿਹੜੇ ਲੋਕਾਂ ਨੂੰ ਤੁਸੀਂ ਇਹਨਾਂ ਦੀ ਔਕਾਤ ਦਿਖਾਈ ਸੀ, ਮੌੜ ਹਲਕੇ ਤੋਂ ਤੁਸੀਂ ਜਿਸ ਕ੍ਰਿਮੀਨਲ ਮਨੋਵ੍ਰਿਤੀ ਵਾਲੇ ਬੰਦੇ ਨੂੰ ਹਰਾਇਆ ਸੀ, ਸਾਥੀਓ ਯਾਦ ਰੱਖਿਓ ਪੰਜਾਬੀਓ, ਅਗਰ ਤੁਸੀਂ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੇ ਕ੍ਰਿਮੀਨਲ ਲੋਕ ਜੇ ਇਲੈਕਸ਼ਨਾਂ 'ਚ ਖੜੇ ਹੁੰਦੇ ਆ ਤੇ ਜੇ ਕਿਤੇ ਤੁਸੀਂ ਜਿਤਾ ਕੇ ਇਹਨਾਂ ਨੂੰ ਤਾਕਤ ਦੇ ਦਿੰਦੇ ਆ, ਤੁਸੀਂ ਇਹ ਸੋਚੋ ਵੀ ਇਹ ਕ੍ਰਿਮੀਨਲ ਮਨੋਵ੍ਰਿਤੀ ਵਾਲੇ ਲੋਕ ਬੇਸ਼ੱਕ ਇਹ ਤੁਹਾਨੂੰ ਬੜੇ ਜਾਦੂਈ ਸ਼ਬਦਾਂ ਦਾ ਤੁਹਾਡੇ ਤੇ ਬਾਣ ਚਲਾਉਂਦੇ ਹੋਣ, ਬੜੇ ਮਿੱਠਾ ਬੋਲਦੇ ਹੋਣ, ਬੜੇ ਤੁਹਾਨੂੰ ਐ ਲੱਗਦਾ ਹੋਵੇ ਵੀ ਇਹ ਤੁਹਾਡੇ ਹੱਕਾਂ ਦੀ ਗੱਲ ਕਰਦੇ ਹੋਣ, ਪਰ ਯਾਦ ਰੱਖਿਓ ਜਿਸ ਦਿਨ ਇਹ ਲੋਕ ਪਾਵਰ ਦੇ ਵਿੱਚ ਤੁਸੀਂ ਲਿਆ ਦਿੱਤੇ, ਉਸ ਦਿਨ ਇਹ ਲੋਕ ਆਪਣੀ ਅਸਲੀ ਔਕਾਤ ਦਿਖਾਉਣਗੇ। ਤੁਸੀਂ ਸੋਚ ਕੇ ਦੇਖੋ ਵੀ ਇੱਕ ਪਾਸੇ ਤੇ ਇਹ ਕ੍ਰਿਮੀਨਲ ਮਨੋਵ੍ਰਿਤੀ ਵਾਲੇ ਲੋਕ ਜਿਨ੍ਹਾਂ ਦੀ ਤੁਸੀਂ ਫੋਟੋ ਵੀ ਦੇਖ ਚੁੱਕੇ ਆ, ਜਿਨ੍ਹਾਂ ਦੇ ਤੁਸੀਂ ਇਸ ਭੈਣ ਦੇ ਮੂੰਹੋਂ ਨਾਮ ਸੁਣ ਚੁੱਕੇ ਆ, ਇਹ ਕ੍ਰਿਮੀਨਲ ਮਨੋਵ੍ਰਿਤੀ ਵਾਲੇ ਲੋਕ ਆਪਣੇ ਆਪ ਨੂੰ ਧੀਆਂ ਦੇ ਰਾਖੇ ਦੱਸਦੇ ਨੇ।
ਇੱਕ ਪਾਸੇ ਇਹ ਆਪਣੇ ਆਪ ਨੂੰ ਪੰਜਾਬ ਦੇ ਰਾਖੇ, ਪੰਜਾਬੀ ਮਾਂ ਬੋਲੀ ਦੇ ਰਾਖੇ ਦੱਸਦੇ ਨੇ, ਧੀਆਂ ਦੇ ਰਾਖੇ ਦੱਸਦੇ ਨੇ। ਦਰਅਸਲ ਇਹ ਕੋਈ ਰਾਖੇ ਰੁਖੇ ਨਹੀਂ ਆ, ਸਿਰਫ ਇਹ ਲੋਕ ਸ਼ਾਤਰ ਦਿਮਾਗ ਨੇ, ਇਹ ਸ਼ਬਦਾਂ ਦੇ ਖਿਡਾਰੀ ਲੋਕ ਨੇ ਜਿਹੜੇ ਸ਼ਬਦਾਂ ਨੂੰ ਹੇਰ ਫੇਰ ਕਰਕੇ, ਸ਼ਬਦਾਂ ਦੀ ਖੇਡ ਖੇਡ ਕੇ, ਤੁਹਾਡੇ ਦਿਮਾਗਾਂ ਦੇ ਨਾਲ ਖੇਡ ਕੇ ਇਹ ਤੁਹਾਨੂੰ ਆਪਣੇ ਮਗਰ ਲਾ ਲੈਂਦੇ ਆ ਤੇ ਤੁਸੀਂ ਆਪ ਆਪਣੇ ਇਹਨਾਂ ਨੂੰ ਲੀਡਰ ਸਮਝਣ ਲੱਗ ਪੈਂਦੇ ਆ। ਸੋਚ ਕੇ ਦੇਖੋ ਵੀ ਜਿਹੜੇ ਲੋਕ ਕ੍ਰਿਮੀਨਲ ਮਨੋਵਰਤੀ ਦੇ ਲੋਕ, ਇਹ ਲੇਟੈਸਟ ਵੀਡੀਓ ਆ ਜਿਹੜੇ ਇਸ ਪੰਜਾਬ ਦੀ ਇਸ ਧੀ ਨੂੰ, ਮੈਂ ਮੈਂ ਇਸ ਭੈਣ ਦਾ ਨਾਮ ਇੱਕ ਵਾਰੀ ਫੇਰ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਸ ਭੈਣ ਦਾ ਨਾਮ ਹੈ ਪੂਨਮ ਸਵਾਮੀ, ਰਾਈਟ? ਸੋ ਮੈਨੂੰ ਨਹੀਂ ਪਤਾ ਵੀ ਇਹਦੀ ਜ਼ਾਤ ਕੀ ਆ, ਮੈਨੂੰ ਨਹੀਂ ਪਤਾ ਇਹਦਾ ਧਰਮ ਕੀ ਆ। ਇਹ ਸਾਡੀ ਪੰਜਾਬੀ ਭੈਣ ਆ, ਪਟਿਆਲੇ ਦੀ ਰਹਿਣ ਵਾਲੀ ਆ। ਤੁਸੀਂ ਇਹਦੀ ਵੀਡੀਓ ਸੁਣੀ ਆ, ਬਾਰ-ਬਾਰ ਅਸੀਂ ਸੁਣਾਉਣ ਦੀ ਕੋਸ਼ਿਸ਼ ਕੀਤੀ ਆ। ਇਹਨੇ ਅਗਰ ਪਿੰਡ ਦਾ ਨਾਮ ਲਿੱਤਾ ਆ, ਮੇਰੀ ਹੱਥ ਜੋੜ ਕੇ ਫਿਰ ਬੇਨਤੀ ਆ, ਸ਼ੇਅਰ ਦਾ ਬਟਨ ਆ, ਉਸ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਵੋ ਤਾਂ ਕਿ ਇਸ ਭੈਣ ਤੱਕ ਪਹੁੰਚ ਸਕੇ ਸਾਡੀ ਵੀਡੀਓ। ਇਹ ਭੈਣ ਅਗਰ ਸਾਡੀ ਵੀਡੀਓ ਕਿਤੇ ਦੇਖ ਰਹੀ ਹੈ, ਸਾਡੇ ਨਾਲ ਸੰਪਰਕ ਕਰੇ। ਅਸੀਂ ਫੋਨ ਨੰਬਰ ਬਾਰ-ਬਾਰ ਬੋਲ ਦਿੱਤਾ। ਭੈਣੇ, ਅਸੀਂ ਤੁਹਾਨੂੰ ਕਾਨੂੰਨੀ ਪੂਰੀ ਮਦਦ ਕਰਾਂਗੇ, ਤੁਹਾਨੂੰ ਵਕੀਲ ਵੀ ਦਵਾਂਗੇ ਔਰ ਤੁਸੀਂ ਸਾਨੂੰ ਸਾਰੇ ਜਿੰਨੇ ਵੀ ਤੁਹਾਡੇ ਕੋਲ ਸਬੂਤ ਨੇ, ਤੁਸੀਂ ਆਪਣੀ ਗਵਾਹੀ ਦਿਵੋ। ਅਸੀਂ ਤੁਹਾਡੀ ਤੁਹਾਡੀ ਸਿਕਿਉਰਿਟੀ, ਤੁਹਾਡੀ ਸੇਫਟੀ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਆ। ਵਾਹਿਗੁਰੂ ਦੇ ਮੈਂ ਅਰਦਾਸ ਕਰਦਾ ਆ ਕਿ ਇਹਨਾਂ ਗੁੰਡਿਆਂ ਨੇ ਕਿਤੇ ਇਸ ਭੈਣ ਨੂੰ ਕਿਡਨੈਪ ਕਰਕੇ ਕਿਤੇ ਉਹਨੂੰ ਖਤਮ ਨਾ ਕਰ ਦਿੱਤਾ ਹੋਵੇ। ਸਾਨੂੰ ਇਸ ਗੱਲ ਦੀ ਫਿਕਰ ਹੈ, ਇਸ ਭੈਣ ਦੀ ਫਿਕਰ ਆ। ਸੋ ਪੰਜਾਬੀਓ, ਮੇਰੇ ਵੀਰੋ, ਇਸ ਭੈਣ ਤੇ ਇਸ ਭੈਣ ਤੇ ਪਰਿਵਾਰ ਦੀ ਜ਼ਿੰਦਗੀ ਬਚਾਉਣਾ ਪੰਜਾਬੀਆਂ ਦਾ ਫਰਜ਼ ਨਹੀਂ, ਇਹ ਧਰਮ ਹੈ ਸਾਡਾ। ਧੀਆਂ ਭੈਣਾਂ ਦੀ ਇੱਜ਼ਤ ਬਚਾਉਣਾ, ਧੀਆਂ ਭੈਣਾਂ ਦੀ ਜ਼ਿੰਦਗੀ ਬਚਾਉਣਾ, ਉਹਨਾਂ ਦੇ ਅਗਰ ਪਰਿਵਾਰ ਨੂੰ ਕੋਈ ਖਤਰਾ ਹੈ ਜਾਂ ਉਸ ਧੀ ਨੂੰ ਕੋਈ ਖਤਰਾ ਹੈ, ਜਿਹੜੀ ਧੀ ਆਪਣੀ ਪੰਜਾਬੀਆਂ ਦੇ ਕੋਲ ਝੋਲੀ ਅੱਡ ਕੇ ਆਪਣੇ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਦੀ ਭੀਖ ਮੰਗ ਰਹੀ ਹੈ, ਮਦਦ ਮੰਗ ਰਹੀ ਹੈ, ਮੇਰੇ ਵੀਰੋ, ਕਿਆ ਤੁਸੀਂ ਇਸ ਭੈਣ ਦੀ ਮਦਦ ਨਹੀਂ ਕਰੋਗੇ? ਕਿਉਂਕਿ ਤੁਸੀਂ ਮੇਰੇ ਵੀਰੋ, ਤੁਸੀਂ ਉਹਨਾਂ ਸੂਰਮਿਆਂ ਦੇ ਵਾਰਸ ਆ ਜਿਹੜੇ ਸੂਰਮਿਆਂ ਨੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਆਪਣੇ ਦੇਸ਼ ਦੀਆਂ ਧੀਆਂ ਭੈਣਾਂ ਨੂੰ ਛਡਾਇਆ ਸੀ, ਉਹਨਾਂ ਦੀਆਂ ਇੱਜ਼ਤਾਂ ਬਚਾਈਆਂ ਸਨ, ਤੇ ਤੁਸੀਂ ਉਹਨਾਂ ਸੂਰਮਿਆਂ ਦੇ ਵਾਰਸ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਇਹ ਯਾਦ ਰੱਖਿਓ, ਇਹਨਾਂ ਦੀ ਔਕਾਤ ਯਾਦ ਰੱਖਿਆ ਕਰੋ। ਇਹਨਾਂ ਗੁੰਡੇ ਅਨਸਰਾਂ ਦੀਆਂ ਤੁਸੀਂ ਫੋਟੋਆਂ ਵੀ ਦੇਖ ਚੁੱਕੇ ਹੋ, ਇਹਨਾਂ ਦੇ ਤੁਸੀਂ ਨਾਮ ਉਸ ਭੈਣ ਦੇ ਮੂੰਹ ਦੇ ਵਿੱਚੋਂ ਸੁਣ ਚੁੱਕੇ ਹੋ। ਯਾਦ ਰੱਖਿਓ ਵੀ ਇਹ ਗੁੰਡੇ ਅਨਸਰ ਅਗਰ ਭਵਿੱਖ ਦੇ ਵਿੱਚ ਕਦੀ ਵੀ ਕੋਈ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰਦੇ ਆ, ਇਹਨਾਂ ਨੂੰ ਕਿਤੇ ਪਾਵਰ 'ਚ ਨਾ ਲਿਆ ਦਿਓ। ਜੇ ਤੁਸੀਂ ਇਹਨਾਂ ਨੂੰ ਪਾਵਰ ਦੇ ਵਿੱਚ ਲਿਆ ਦਿੱਤਾ ਤੇ ਮੇਰੇ ਵੀਰੋ, ਵਕਤ ਇਹਨਾਂ ਨੇ ਇਦਾਂ ਦਾ ਲੈ ਆਉਣਾ ਵੀ ਇਹ ਤੁਹਾਡੇ ਘਰਾਂ 'ਚੋਂ ਸ਼ਰੇਆਮ ਧੀਆਂ ਭੈਣਾਂ ਨੂੰ ਚੁੱਕ ਕੇ ਉਹਨਾਂ ਦੇ ਰੇਪ ਕਰਿਆ ਕਰਨਗੇ, ਉਹਨਾਂ ਦੇ ਮਰਡਰ ਕਰਿਆ ਕਰਨਗੇ ਔਰ ਫਿਰ ਤੁਹਾਡੇ ਵੱਸ ਦੇ ਵਿੱਚ ਕੋਈ ਗੱਲ ਨਹੀਂ ਰਹਿਣੀ ਹੈ, ਕਿਉਂਕਿ ਤੁਸੀਂ ਆਪਣੇ ਹੱਥੀਂ ਆਪਣੇ ਹੱਥ ਵੱਢ ਕੇ ਇਹਨਾਂ ਨੂੰ ਦੇ ਚੁੱਕੇ ਹੋਵੋਗੇ ਜੇ ਤੁਸੀਂ ਇਹਨਾਂ ਨੂੰ ਕਦੀ ਜ਼ਿੰਦਗੀ 'ਚ ਵੋਟ ਪਾ ਕੇ ਜਿਤਾਉਂਦੇ ਹੋ। ਸੋ ਮੌੜ ਹਲਕੇ ਵਾਲਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਇਹਨਾਂ ਦੀ ਕ੍ਰਿਮੀਨਲ ਮਨੋਵ੍ਰਿੱਤੀ ਨੂੰ ਜਾਣਦੇ ਸੀ, ਜਿਸ ਵਜ੍ਹਾ ਕਰਕੇ ਤੁਸੀਂ ਇਹਨਾਂ ਗੁੰਡਾ ਅਨਸਰਾਂ ਨੂੰ ਇਹਨਾਂ ਦੀ ਔਕਾਤ ਦਿਖਾਈ ਆ। ਸੋ ਸਾਥੀਓ, ਇਸ ਭੈਣ ਨੂੰ ਆਪਾਂ ਇਨਸਾਫ ਦਿਵਾਉਣਾ ਆ। ਮਜਲੂਮਾ ਮਜ਼ਦੂਰਾਂ ਦੀ ਆਵਾਜ਼ ਜਥੇਬੰਦੀ, ਉਹ ਪੂਰੀ ਟੀਮ, ਪੂਰੀ ਦੀ ਪੂਰੀ ਟੀਮ ਜਿਹੜੀ ਹੈ ਉਹ ਇਸ ਭੈਣ ਨੂੰ ਫਾਈਂਡ ਆਊਟ ਵੀ ਕਰ ਰਹੀ ਹੈ, ਇਸ ਭੈਣ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਇਸ ਭੈਣ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਇਹਨਾਂ ਗੁੰਡਿਆਂ ਤੋਂ ਸਾਨੂੰ ਡਰ ਹੈ ਕਿ ਇਹਨਾਂ ਗੁੰਡਿਆਂ ਨੇ ਕਿਤੇ ਉਸ ਭੈਣ ਨੂੰ ਕਿਡਨੈਪ ਨਾ ਕਰ ਲਿਆ ਹੋਵੇ। ਸਾਨੂੰ ਡਰ ਹੈ ਕਿ ਇਸ ਭੈਣ ਤੇ ਇਸ ਭੈਣ ਦੇ ਪਰਿਵਾਰ ਨੂੰ ਕਿਤੇ ਇਹਨਾਂ ਗੁੰਡੇ ਅਨਸਰਾਂ ਨੇ ਕਿਤੇ ਖਤਮ ਨਾ ਕਰ ਦਿੱਤਾ ਹੋਵੇ। ਸੋ ਮੇਰੀ ਡੀਜੀਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ, ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਇਸ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਵੀ ਕਿਸ ਤਰੀਕੇ ਦੇ ਨਾਲ ਇੱਕ ਭੈਣ ਵਿਲਕਦੀ ਪਈ ਹੈ, ਕਿਸ ਤਰ੍ਹਾਂ ਇੱਕ ਭੈਣ ਤਰਲੇ ਕਰ ਰਹੀ ਹੈ ਆਪਣੀ ਝੋਲੀ ਅੱਡ ਕੇ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਕੋਲੋਂ ਆਪਣੀ ਤੇ ਆਪਣੀ ਪਰਿਵਾਰ ਦੀ ਸੁਰੱਖਿਆ ਦੀ ਭੀਖ ਮੰਗ ਰਹੀ ਹੈ। ਮੁੱਖ ਮੰਤਰੀ ਸਾਹਿਬ, ਅਗਰ ਤੁਸੀਂ ਇਹ ਵੀਡੀਓ ਕਿਤੇ ਦੇਖ ਰਹੇ ਹੋ ਜਾਂ ਉਹ ਲੋਕ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ ਤੇ ਮੁੱਖ ਮੰਤਰੀ ਸਾਹਿਬ ਤੱਕ ਇਹ ਵੀਡੀਓ ਅਗਰ ਪਹੁੰਚਾ ਸਕਦੇ ਨੇ ਤੇ ਪਲੀਜ਼ ਪਹੁੰਚਾਉਣ ਦੀ ਕੋਸ਼ਿਸ਼ ਕਰੋ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।